ਬਾਬਾ ਜੀ ਦੀ ਮਰਜ਼ੀ ਸੀ ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣਾ। ਮੈਨੂੰ ਕਾਲ ਆਇਆ, ਮੈਂ 100% ਬੋਲਿਆ, ਆਫ ਕੋਰਸ ਮੈਂ ਕਰਨੀ ਹੈ, ਯੈਸ ਹੀ ਯੈਸ ਹੈ। ਫਿਲਮ 'ਚ ਮੇਰੇ ਕਿਰਦਾਰ ਦਾ ਨਾਂ ਬਾਣੀ ਆ ਤੇ ਜੈਸਮੀਨ ਭਸੀਨ ਨੂੰ ਜਿਵੇਂ ਲੋਕ ਜਾਣਦੇ ਨੇ ਬੜੀ ਹੈਪੀ ਗੋ ਲੱਕੀ ਹੈ, ਬਾਣੀ ਉਸ ਤੋਂ ਬਿਲਕੁਲ ਹੀ ਡਿਫਰੈਂਟ।
ਜੀ।
ਕਦੇ ਕਦੇ ਹੁੰਦਾ ਤੁਹਾਡੇ ਡਿਸੀਜਨ, ਤੁਹਾਡੀ ਜ਼ਿੰਦਗੀ ਦੀ ਡੋਰ ਤੁਹਾਡੇ ਹੱਥ 'ਚ ਨਹੀਂ ਹੁੰਦੀ ਤੇ ਤੁਸੀਂ ਮਾਯੂਸ ਹੋ ਜਾਂਦੇ ਹੋ, ਤੁਹਾਨੂੰ ਕਿਸੇ ਤੋਂ ਵੀ ਕੋਈ ਵੀ ਆਸ ਨਹੀਂ ਰਹਿੰਦੀ।
ਹੂੰ ਹੂੰ
ਉਹ ਕਰੈਕਟਰ।
ਲੋਕਾਂ ਦੇ ਦਰਦ ਨੂੰ, ਲੋਕਾਂ ਦੀਆਂ ਜ਼ਰੂਰਤਾਂ ਨੂੰ, ਲੋਕਾਂ ਦੀ ਮਾਨਸਿਕ ਸਥਿਤੀ ਨੂੰ, ਪ੍ਰਸਥਿਤੀ ਨੂੰ ਪੋਰਟਰੇ ਕਰਨਾ ਸਕਰੀਨ ਦੇ ਉੱਤੇ, ਇਹ ਸੌਖਾ ਕੰਮ ਨਹੀਂ ਹੁੰਦਾ।
ਹੂੰ ਹੂੰ
ਜੇ ਰਾਈਟਰ ਚੰਗਾ ਹੈ ਜਾਂ ਡਾਇਰੈਕਟਰ ਸਿਆਣਾ, ਉਹ ਕਰੈਕਟਰ ਦੀ ਡਾਈ ਤਿਆਰ ਹੋ ਜਾਂਦੀ ਹੈ।
ਜੀ ਜੀ ਜੀ।
ਫਿਰ ਉਹ ਆਪਣੇ ਆਪ ਬੋਲਦੀ ਹੈ ਵੀ ਮੇਰੇ ਵਿੱਚ ਕਿਹੜਾ ਆਰਟਿਸਟ ਫਿੱਟ ਬੈਠਦਾ।
ਜੈਸਮੀਨ ਜੀ, ਪਹਿਲਾਂ ਤਾਂ ਜਗਬਾਣੀ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਜੀ, thank you so much.
ਅੱਛਾ ਜੈਸਮੀਨ ਜੀ, ਜਿਹੜੀ ਫਿਲਮ ਆ ਰਹੀ ਤੁਹਾਡੀ 13 ਸਤੰਬਰ, ਅਰਦਾਸ ਸਰਬੱਤ ਦੇ ਭਲੇ ਦੀ, ਇਸ ਫਿਲਮ 'ਚ ਵੈਸੇ ਤਾਂ ਤੁਸੀਂ ਪਹਿਲਾਂ ਤਾਮਿਲ ਦੇ ਵਿੱਚ ਵੀ ਕੰਮ ਕੀਤਾ, ਇਸ ਫਿਲਮ 'ਚ ਆਉਣ ਦਾ ਕਿੱਦਾਂ ਸਬੱਬ ਬਣਿਆ, ਕਿਹਨਾਂ ਨੇ ਅਪਰੋਚ ਕੀਤਾ ਤੁਹਾਨੂੰ?
ਜੀ, ਮੈਂ ਆਪਣਾ ਡੈਬਿਊ ਪੰਜਾਬੀ ਸਿਨੇਮਾ 'ਚ ਕੀਤਾ ਸੀ ਹਨੀਮੂਨ ਫਿਲਮ ਨਾਲ। ਉਹਦੇ ਬਾਅਦ ਮੈਂ ਹੰਬਲ ਨਾਲ ਜੁੜੀ, ਵਾਰਨਿੰਗ 2 'ਚ ਮੇਰੀ ਗੈਸਟ ਅਪੀਅਰੈਂਸ ਸੀ ਤੇ ਉਹਦੇ ਬਾਅਦ ਮੈਨੂੰ ਨਹੀਂ ਪਤਾ ਕੀ ਉਹਨਾਂ ਦੇ ਮਨ 'ਚ ਆਇਆ ਜਾਂ ਫਿਰ ਇਹ ਮਹਾਰਾਜ ਜੀ ਦੀ, ਬਾਬਾ ਜੀ ਦੀ ਮਰਜ਼ੀ ਸੀ ਮੈਨੂੰ ਇਸ ਫਿਲਮ ਦਾ ਪਾਰਟ ਬਣਾਉਣਾ।
ਹਾਂ ਹਾਂ।
ਮੈਨੂੰ ਕਾਲ ਆਇਆ, ਮੈਂ 100% ਬੋਲਿਆ, ਆਫ ਕੋਰਸ ਮੈਂ ਕਰਨੀ ਹੈ, ਯੈਸ ਹੀ ਯੈਸ ਹੈ।
ਤੁਸੀਂ ਬਿਗ ਬੌਸ ਵਿੱਚ ਵੀ ਗਏ ਹੋ, ਖਤਰੋਂ ਕੇ ਖਿਲਾੜੀ ਵਾਲਾ ਵੀ ਤੁਹਾਡਾ ਉਹ ਐਕਸਪੀਰੀਅੰਸ ਕਿੱਦਾਂ ਦਾ ਰਿਹਾ, ਜੇ ਤੁਸੀਂ ਥੋੜ੍ਹਾ ਜਿਹਾ ਦੱਸਣਾ ਚਾਹੋ, ਕਿਉਂਕਿ ਇਹ ਕੁੜੀਆਂ ਦੇ ਲਈ ਇੰਸਪੀਰੇਸ਼ਨ ਆ, ਕਿਉਂਕਿ ਤੁਸੀਂ ਬੜੇ ਅੱਛੇ ਤਰੀਕੇ ਦੇ ਨਾਲ ਉਹ, ਮੈਂ ਚਾਹੁੰਦਾ ਵੀ ਉਹ ਐਕਸਪੀਰੀਅੰਸ ਦੇ ਬਾਰੇ ਥੋੜ੍ਹਾ ਜਿਹਾ ਦੱਸੋ ਕਿੱਦਾਂ ਦਾ ਰਿਹਾ।
ਇਹ ਖਤਰੋਂ ਦੇ ਖਿਲਾੜੀ ਜਿਹੜਾ ਸ਼ੋਅ ਹੈ ਨਾ, ਉਹ ਤੁਹਾਨੂੰ ਫਿਜ਼ੀਕਲੀ ਤੇ ਮੈਂਟਲੀ ਟੈਸਟ ਕਰਦਾ ਹੈ। ਤੁਹਾਨੂੰ ਪਤਾ ਲੱਗਦਾ ਹੈ ਕਿ ਤੁਸੀਂ ਫਿਜ਼ੀਕਲੀ ਕਿੰਨੇ ਸਟਰੋਂਗ ਹੋ ਤੇ ਇੱਕ ਹੋਰ ਚੀਜ਼ ਤੁਸੀਂ ਸਿੱਖਦੇ ਹੋ, ਜੇ ਤੁਸੀਂ ਇੱਥੋਂ ਸਟਰੋਂਗ ਹੋ ਨਾ ਤੇ ਨਥਿੰਗ is impossible.
ਹੂੰ ਹੂੰ Very good.
ਤੁਹਾਨੂੰ ਆਪਣੇ ਫੀਅਰਸ ਨੂੰ ਫੇਸ ਕਰਨਾ, ਉਹ ਤੁਸੀਂ ਪਾਸ ਹੋ ਫੇਲ ਹੋ ਬਾਅਦ ਦੀ ਗੱਲ ਹੈ, ਬਟ ਤੁਹਾਨੂੰ ਫੇਸ ਕਰਨਾ। ਉਹ ਮੈਂ ਉਸ ਸ਼ੋਅ ਤੋਂ ਸਿੱਖਿਆ ਤੇ ਉਹ ਬਹੁਤ ਇੰਪੋਰਟੈਂਟ ਹੈ ਲਾਈਫ 'ਚ ਵੀ ਕਿ ਗੋ ਟਰਾਈ, ਫੇਸ it, ਅੱਗੇ ਜੋ ਹੋਣਾ ਹੋਣਾ, ਤੁਸੀਂ ਆਪਣਾ ਬੈਸਟ ਦਿਓ।
ਹੂੰ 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 ਹੂੰ
ਤੇ ਬਿਗ ਬੌਸ ਇੱਕ ਬਹੁਤ ਹੀ ਡਿਫਰੈਂਟ ਕਾਈਂਡ ਆਫ ਸ਼ੋਅ ਸੀ।
ਹੂੰ
ਮੈਨੂੰ ਨਹੀਂ ਲੱਗਦਾ <laughs> ਮੈਂ ਉਸ ਸ਼ੋਅ 'ਚ ਬੜਾ ਗ੍ਰੇਟ ਕੀਤਾ, ਬਟ ਉਹ ਸ਼ੋਅ ਵੀ ਹੈ ਮੈਨੂੰ ਲੱਗਦਾ for people who are mentally very strong.
ਹੂੰ ਹੂੰ
ਤੇ ਇੱਕ ਜਰਨੀ ਸੀ ਨਾ, ਹੁਣ ਤੇ 4 ਸਾਲ ਹੋ ਗਏ, ਖਤਮ ਹੋ ਗਈ, ਬਟ ਉਸ ਤੋਂ ਬਾਅਦ ਮੈਨੂੰ ਬਹੁਤ ਹੀ ਪਿਆਰ ਮਿਲਿਆ ਬਿਗ ਬੌਸ ਦੇ ਕਰਕੇ, ਬਹੁਤ ਹੀ ਚੰਗੀ ਵਰਕ ਅਪੋਰਚੁਨਿਟੀਜ਼ ਮਿਲੀਆਂ ਤੇ ਆਮ ਵੈਰੀ ਥੈਂਕਫੁਲ।
ਇਸ ਫਿਲਮ 'ਚ ਥੋੜ੍ਹਾ ਜਿਹਾ ਦੱਸਣਾ ਹੋਵੇ ਕਿੱਦਾਂ ਦਾ ਕਿਰਦਾਰ ਹੈ ਤੁਹਾਨੂੰ ਇਸ?
ਹਾਂਜੀ, ਬਿਲਕੁਲ।
ਫਿਲਮ 'ਚ ਮੇਰੇ ਕਿਰਦਾਰ ਦਾ ਨਾਂ ਬਾਣੀ ਆ ਤੇ ਜੈਸਮੀਨ ਭਸੀਨ ਨੂੰ ਜਿਵੇਂ ਲੋਕ ਜਾਣਦੇ ਨੇ ਬੜੀ ਹੈਪੀ ਗੋ ਲੱਕੀ ਹੈ, ਬਾਣੀ ਉਸ ਤੋਂ ਬਿਲਕੁਲ ਹੀ ਡਿਫਰੈਂਟ ਹੈ, ਮਾਯੂਸ ਹੈ ਜ਼ਿੰਦਗੀ 'ਚ।
ਜੀ। ਹੂੰ ਹੂੰ
ਕਦੇ ਕਦੇ ਹੁੰਦਾ ਤੁਹਾਡੇ ਡਿਸੀਜਨ, ਤੁਹਾਡੀ ਜ਼ਿੰਦਗੀ ਦੀ ਡੋਰ ਤੁਹਾਡੇ ਹੱਥ 'ਚ ਨਹੀਂ ਹੁੰਦੀ ਤੇ ਤੁਸੀਂ ਮਾਯੂਸ ਹੋ ਜਾਂਦੇ ਹੋ, ਤੁਹਾਨੂੰ ਕਿਸੇ ਤੋਂ ਵੀ ਕੋਈ ਵੀ ਆਸ ਨਹੀਂ ਰਹਿੰਦੀ।
ਹੂੰ ਹੂੰ
ਉਹ ਕਰੈਕਟਰ ਹੈ ਤੇ ਕਿਵੇਂ ਜਰਨੀ 'ਚ ਕੀ ਕੀ ਹੁੰਦਾ, ਉਹ ਲੋਕੀ 13 ਸਤੰਬਰ ਨੂੰ ਜਾ ਕੇ ਵੇਖਣਗੇ।
ਜੀ। ਗੁਰਪ੍ਰੀਤ ਜੀ, ਸਭ ਤੋਂ ਪਹਿਲਾਂ ਤਾਂ ਜਗਬਾਣੀ ਟੀਵੀ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਸ਼ੁਕਰੀਆ ਜੀ। ਸਾਰੇ ਸਾਡੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ।
ਭਾਜੀ, ਇੱਦਾਂ ਦੀਆਂ ਆਦਰਸ਼ਕ ਫਿਲਮਾਂ ਬਣਾਉਣ ਵਿੱਚ ਕਿੰਨੀਆਂ ਕੁ ਚੁਣੌਤੀਆਂ ਆਉਂਦੀਆਂ?
ਬਹੁਤ ਚੁਣੌਤੀਆਂ ਨੇ ਜੀ। ਇੱਦਾਂ ਦੇ ਸਬਜੈਕਟ ਲੱਭਣੇ, ਫਿਰ ਉਹਨਾਂ 'ਚ ਔਥੈਂਟਿਸਿਟੀ ਲੱਗੇ ਲੋਕਾਂ ਨੂੰ, ਲੋਕਾਂ ਦੇ ਦਰਦ ਨੂੰ, ਲੋਕਾਂ ਦੀਆਂ ਜ਼ਰੂਰਤਾਂ ਨੂੰ, ਲੋਕਾਂ ਦੀ ਮਾਨਸਿਕ ਸਥਿਤੀ ਨੂੰ, ਪ੍ਰਸਥਿਤੀ ਨੂੰ ਪੋਰਟਰੇ ਕਰਨਾ ਸਕਰੀਨ ਦੇ ਉੱਤੇ, ਇਹ ਸੌਖਾ ਕੰਮ ਨਹੀਂ ਹੁੰਦਾ।
ਹੂੰ ਹੂੰ
ਉਹਨੂੰ ਇਸ ਤਰੀਕੇ ਨਾਲ ਪੇਸ਼ ਕਰਨਾ ਕਿ ਉਹ ਲੋਕਾਂ ਨੂੰ ਔਥੈਂਟਿਕ ਲੱਗੇ, ਲੋਕਾਂ ਦੇ ਅੰਦਰ ਤੱਕ ਉਤਰ ਜਾਏ, ਬੜਾ ਵੱਡਾ ਚੈਲੰਜ ਹੁੰਦਾ ਜੀ।
ਹੂੰ ਹੂੰ ਜੀ ਜੀ ਜੀ। ਇਹ ਫਿਲਮ ਦਾ ਵੈਸੇ ਸਟਾਰ ਕਾਸਟ ਤੁਹਾਡੀ ਬੜੀ ਦਿੱਗਜ ਜਿਹੜੇ ਸਟਾਰ ਕਾਸਟ ਹੁੰਦੇ ਆ, ਤੇ ਇਹ ਕਿੱਦਾਂ ਫਿਲਮ ਚੋਣ ਸਟਾਰ ਕਾਸਟਾਂ ਦੀ ਕਿਹੜੀਆਂ ਗੱਲਾਂ ਦਾ ਖਾਸ ਧਿਆਨ ਰੱਖਦੇ ਹੋ? ਕਿਉਂਕਿ ਅਕਸਰ ਤੁਹਾਡੀਆਂ ਜਿਹੜੀਆਂ ਵੀ ਫਿਲਮਾਂ ਉਹਦੇ ਵਿੱਚ ਦਿੱਗਜ ਜਿਹਨਾਂ ਦਾ ਕੋਈ ਤੋੜ ਨਹੀਂ ਹੁੰਦਾ।
ਦੇਖੋ, ਇਹਦੇ 'ਚ ਇੱਦਾਂ ਜੀ ਕਿ ਵੈਸੇ ਕੰਮ ਡਾਇਰੈਕਟਰ ਦਾ, ਪ੍ਰੋਡਿਊਸਰ ਦਾ ਕੰਮ ਹੁੰਦਾ, ਡਾਇਰੈਕਟਰ ਦਾ ਕੰਮ ਹੁੰਦਾ ਰਾਈਟ ਸਟਾਰ ਕਾਸਟ ਦੀ ਚੋਣ ਕਰਨੀ।
ਹੂੰ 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 ਹੂੰ
ਔਰ ਕਿਉਂਕਿ ਇਸ ਫਿਲਮ ਦਾ ਪ੍ਰੋਡਿਊਸਰ ਵੀ ਗਿੱਪੀ ਗਰੇਵਾਲ ਨੇ, ਡਾਇਰੈਕਟਰ ਵੀ ਗਿੱਪੀ ਗਰੇਵਾਲ ਹੈ ਅਤੇ ਰਾਈਟਰ ਵੀ ਹੈ।
ਹੂੰ ਹੂੰ ਜੀ ਜੀ।
ਇਹ ਤਿੰਨੇ ਬੰਦੇ ਹੁੰਦੇ ਨੇ ਜਿਹੜੇ ਪਾਤਰਾਂ ਦੀ ਚੋਣ ਕਰਦੇ ਨੇ।
ਹੂੰ ਹੂੰ
ਇਹਦੇ 'ਚ ਮੈਨੂੰ ਲੱਗਦਾ ਕਿ ਜਦੋਂ ਪਾਤਰ ਲਿਖਿਆ ਜਾਂਦਾ ਨਾ, ਜੇ ਰਾਈਟਰ ਚੰਗਾ ਹੈ ਜਾਂ ਡਾਇਰੈਕਟਰ ਸਿਆਣਾ, ਉਹ ਕਰੈਕਟਰ ਦੀ ਡਾਈ ਤਿਆਰ ਹੋ ਜਾਂਦੀ ਹੈ।
ਹੂੰ ਹੂੰ ਜੀ ਜੀ ਜੀ।
ਫਿਰ ਉਹ ਆਪਣੇ ਆਪ ਬੋਲਦੀ ਹੈ ਵੀ ਮੇਰੇ ਵਿੱਚ ਕਿਹੜਾ ਆਰਟਿਸਟ ਫਿੱਟ ਬੈਠਦਾ। ਉਹ ਸੰਚਾ ਤਿਆਰ ਹੋ ਗਿਆ ਨਾ, ਹੁਣ ਸੰਚੇ 'ਚ ਕੌਣ ਬੈਠਦਾ, ਉਹ ਸੰਚੇ ਦੀ ਇੰਪੋਰਟੈਂਸ ਹੁੰਦੀ ਹੈ।
ਹੂੰ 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 ਜੀ ਜੀ ਜੀ
ਹੁਣ ਜਿੱਦਾਂ ਗਿੱਪੀ ਨੂੰ ਪਤਾ ਕਿ ਆਹ ਫਿਲਮ ਦਾ ਮੈਂ ਕਰੈਕਟਰ ਲਿਖ ਰਿਹਾ, ਉਹ ਦਿਮਾਗ 'ਚ ਆ ਗਿਆ ਵੀ ਆਹ ਜਿਹੜਾ ਕਰੈਕਟਰ ਸਰਦਾਰ ਸੋਹੀ ਸਾਹਿਬ ਹੀ ਕਰ ਸਕਦੇ ਆ, ਇਹ BN Sharma ਹੀ ਕਰ ਸਕਦੇ ਆ, ਇਹਨੂੰ ਪ੍ਰਿੰਸ ਕਮਲਜੀਤ ਹੀ ਕਰ ਸਕਦਾ, ਇਹਨੂੰ ਨਾ ਮਲਕੀਤ ਰੌਣੀ ਕਰ ਸਕਦਾ, ਕਰਮਜੀਤ ਕਰ ਸਕਦਾ, ਇਹਨੂੰ ਗੁਰਪ੍ਰੀਤ ਘੁੱਗੀ ਕਰ ਸਕਦਾ, ਇਹਨੂੰ ਨਿਰਮਲ ਰਿਸ਼ੀ।
ਜੀ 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 ਜੀ। ਹੂੰ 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 ਜੀ ਜੀ
ਮੈਂ ਉਹ ਕਰੈਕਟਰ ਬੋਲਦਾ ਕਿ ਮੈਨੂੰ ਕੌਣ ਕਰੇਗਾ ਅਤੇ ਮੈਂ ਵਧੀਆ ਪਰਫੋਰਮ ਹੋਵਾਂਗਾ।
ਜੀ ਜੀ। ਅੱਛਾ, ਫਿਲਮ ਦੇ ਟ੍ਰੇਲਰ ਦੇ ਵਿੱਚ ਇੱਕ ਤੁਹਾਡੀਆਂ ਲਾਈਨਾਂ ਬਹੁਤ ਖੂਬਸੂਰਤ ਤੁਸੀਂ ਨਿਭਾਈਆਂ। ਅਕਸਰ ਉਹਦੇ ਵਿੱਚ ਖਾਸ ਕਰਕੇ ਜਦੋਂ ਵੀ ਤੁਸੀਂ ਕੁਛ ਇੱਦਾਂ ਦਾ ਬੋਲਦੇ ਹੋ, ਉਹਦੇ ਵਿੱਚ ਮੈਸੇਜ ਹੁੰਦਾ ਆ ਜੇ ਹਾਸੇ ਮੈਨੂੰ ਜੀ ਜੀ।
ਸੱਜਣਾ ਉੱਡ ਪੁੱਡ ਗਏ ਨੇ।
ਉਹ ਮੈਂ ਚਾਹੁੰਦਾ ਜੇ ਉਹ ਦੋ ਕੁ ਲਾਈਨਾਂ ਤੁਸੀਂ ਬੋਲ ਦਿਓ ਤੇ ਚਾਰ ਚੰਦ ਹੋਰ ਲੱਗ ਜਾਣਗੇ ਜੀ।
ਹਾਂ, ਉਹ ਵੈਸੇ ਉਹ ਟ੍ਰੇਲਰ 'ਚ ਲੋਕਾਂ ਨੇ ਪਹਿਲਾਂ ਟੀਜ਼ਰ ਦੇ ਵਿੱਚ ਸੁਣ ਹੀ ਲਈਆਂ ਸੀ, ਹੈ ਨਾ?
ਜੀ ਜੀ
ਜੇ ਹਾਸੇ ਸੱਜਣਾ ਉੱਡ ਪੁੱਡ ਗਏ ਨੇ ਵਿਹੜੇ ਵਿੱਚੋਂ ਵਾ ਦੇ ਵਾਂਗੂ, ਕਹਿੰਦਾ ਗਮ ਵੀ ਵੇਖੀ ਮਿੱਧੇ ਜਾਣੇ ਜੁੱਤੀ ਥੱਲੇ ਘਾਹ ਦੇ ਵਾਂਗੂ, ਕਹਿੰਦਾ ਫਿਕਰਾਂ ਨੂੰ ਤੇ ਫੂਕਾਂ ਰੱਖੋ ਜਾਂ ਫਿਰ ਪੀ ਜਾਓ ਚਾਹ ਦੇ ਵਾਂਗੂ।
ਜੀ। ਹੂੰ ਹੂੰ ਵਾਹ ਜੀ ਵਾਹ। ਚਾਹ ਦੇਵਾਂ। ਇਹ ਤੁਹਾਡੀ ਆਪਣੀ ਲਿਖਤ ਹੈ ਕਿ ਤੁਹਾਡੇ ਕੋਲ ਸ਼ਬਦਾਂ ਦਾ ਭੰਡਾਰ ਹੈ ਜੀ?
ਨਹੀਂ, ਇਹ ਮੇਰੀ ਲਿਖਤ ਨਹੀਂ, ਇਹ ਮੇਰੀ ਲਿਖਤ ਨਹੀਂ, ਪਰ ਹਾਂ ਫਿਲਮ ਦੇ ਵਿੱਚ ਬਹੁਤ ਸਾਰੀਆਂ ਥਾਵਾਂ ਇੱਦਾਂ ਦੀਆਂ ਆਉਂਦੀਆਂ ਨੇ ਜਿੱਥੇ ਗਿੱਪੀ ਮੇਰਾ ਡਾਇਰੈਕਟਰ ਮੈਨੂੰ ਕਹਿੰਦਾ ਕਿ ਭਾਅ ਜੀ ਇਹਨੂੰ ਤੁਸੀਂ ਆਪ ਲਿਖੋ, ਇਹਨੂੰ ਤੁਸੀਂ ਆਪ ਬਣਾਓ।
ਤੁਸੀਂ ਬਹੁਤ ਵਧੀਆ ਲਿਖ। ਹੂੰ ਹੂੰ ਹੂੰ
ਬਹੁਤ ਸਾਰੀਆਂ ਥਾਵਾਂ 'ਤੇ ਮੇਰੀ ਆਪਣੀ ਸੋਚ ਨਾਲ ਜਿਹੜੇ ਲਫ਼ਜ਼ ਆਏ ਨੇ ਉਹ ਵੀ ਹੈਗੇ ਨੇ ਉਸਦੇ ਵਿੱਚ।
ਬਟ ਇਹ ਸ਼ਬਦ, ਇਹ ਲਾਈਨਾਂ ਮੈਨੂੰ ਗਿੱਪੀ ਉਹਨਾਂ ਨੇ ਦਿੱਤੀਆਂ ਸੀ।
ਜੀ, ਅਖੀਰ ਦੇ ਵਿੱਚ ਕੀ ਕਹਿਣਾ ਚਾਹੁੰਦੇ ਹੋ ਦਰਸ਼ਕਾਂ ਨੂੰ, ਕਿਉਂਕਿ 13 ਸਤੰਬਰ ਨੂੰ ਇਹ ਤੁਹਾਡੀ ਫਿਲਮ ਆ ਰਹੀ ਹੈ?
ਮੈਂ ਇਹੀ ਕਹਿਣਾ ਚਾਹਾਂਗਾ ਜੀ ਕਿ ਅਨਵਾਂਟਡ ਕੰਟੈਂਟ ਨੈੱਟ 'ਤੇ ਇੰਨਾ ਪਿਆ ਜਿਹੜਾ ਤੁਹਾਡੇ ਬੱਚੇ ਦੇਖ ਰਹੇ ਨੇ, ਚਾਹੇ ਤੁਸੀਂ ਚਾਹੁੰਦੇ ਹੋ ਕਿ ਉਹ ਨਾ ਦੇਖਣ, ਫਿਰ ਵੀ ਅਵੇਲੇਬਲ ਹੈ ਨਾ, ਉਹ ਦੇਖ ਲੈਂਦੇ ਨੇ।
ਹੂੰ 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 ਜੀ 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 ਹੂੰ ਹੂੰ ਹੂੰ
ਅਤੇ ਜਿਹੜਾ ਕੰਟੈਂਟ ਤੁਹਾਨੂੰ ਲੱਗਦਾ ਤੁਹਾਡੇ ਬੱਚਿਆਂ ਦੇ ਕਿਰਦਾਰ ਦਾ ਨਿਰਮਾਣ ਕਰ ਸਕਦਾ, ਉਹਨਾਂ ਨੂੰ ਕਿਸੇ ਚੰਗੀ ਚੀਜ਼ ਨਾਲ ਜੋੜ ਸਕਦਾ, ਇਹ ਤੁਹਾਨੂੰ ਮਿਸ ਨਹੀਂ ਕਰਨਾ ਚਾਹੀਦਾ।
ਹੂੰ ਹੂੰ ਜੀ।
ਜ਼ਰੂਰ ਬੱਚਿਆਂ ਤੱਕ ਪਹੁੰਚਦਾ ਕਰੋ, ਬੱਚਿਆਂ ਨੂੰ ਫਿਲਮ ਦਿਖਾਓ ਅਰਦਾਸ ਸਰਬਤ ਦੇ ਭਲੇ ਦੀ, ਆਪ ਵੀ ਦੇਖੋ, ਵੱਡਿਆਂ ਨੂੰ ਦਿਖਾਓ, ਬੱਚਿਆਂ ਨੂੰ ਚੰਗੇ ਕੰਟੈਂਟ ਨਾਲ ਜੋੜੋ, ਤੁਹਾਡੇ ਬੱਚਿਆਂ ਦੇ ਬੁਲੰਦ ਕਿਰਦਾਰ ਜਿਹੜੇ ਉਹਨਾਂ ਦਾ ਨਿਰਮਾਣ ਹੋਏਗਾ।
ਵਾਹ ਜੀ ਵਾਹ, ਸਾਡੀਆਂ ਵੀ ਸ਼ੁਭ ਦੁਆਵਾਂ।